ਸਿੰਘ ਡੇਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਵੱਡੇ ਸਭਰਾ, ਤਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਪੰਜ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ, ਚਾਰ ਗਾਵਾਂ ਤਾਜ਼ੀਆਂ ਸੂਈਆਂ ਤੇ ਇੱਕ ਗਾਂ ਜਿਹੜੀ ਦੋਸਤੋ ਗੱਭਣ ਹੋਊਗੀ ਜੀ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਵੀਰ ਨਾਲ ਕਰਦੇ ਹਾਂ ਗੱਲਬਾਤ। ਵੀਡੀਓ ਫੇਸਬੁੱਕ ਤੇ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ, ਵੀਰਾਂ ਨੂੰ ਬੇਨਤੀ ਹੈ ਫੋਲੋ ਕਰੋ। ਆਓ ਕਰੀਏ ਗੱਲਬਾਤ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਬੜਾ ਵਧੀਆ ਚੱਲੀ ਜਾਂਦਾ ਹੈ।
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਪਿੰਡ ਸਭਰਾ, ਤਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ।
ਤੇ ਨਾਮ ਹਰਪ੍ਰੀਤ ਸਿੰਘ, ਮੋਬਾਈਲ ਨੰਬਰ 8437933549।
ਠੀਕ ਹੈ ਜੀ।
ਹਾਂਜੀ।
ਪੰਜ ਨਗ ਆ ਟੋਟਲ ਤੇ ਚਾਰ ਗਾਵਾਂ ਸੂਈਆਂ, ਇੱਕ ਗੱਭਣ।
ਹਾਂਜੀ, ਇੱਕ ਗੱਭਣਾ, ਵੱਡੀ ਫਾਰਮ ਵਾਲੀ ਗਾਂ ਗੱਭਣਾ, ਬਾਕੀ ਚਾਰ ਗਾਵਾਂ ਜਿਹੜੀਆਂ ਉਹ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ।
ਦੱਸੋ ਜੀ ਇਹਦੀ ਡਿਟੇਲ ਪਹਿਲਾਂ।
ਇਹ ਖਹਿਰਾ ਸਾਹਿਬ ਦੂਜਾ ਸੂਆ ਸੂਣੀ ਆ।
ਕਿੰਨਾ ਟਾਈਮ ਖੜਦੀ ਹੈ ਜੀ?
ਮੈਂ ਅਜੇ ਹਫਤਾ ਖੰਡ ਲੈ ਜੂਗੀ ਆਰਾਮ ਦੇ ਨਾਲ ਹੀ।
ਹਫ਼ਤਾ ਲੈ ਜੂਗੀ ਹੈ ਨਾ।
ਤੇ ਦੁੱਧ 30 ਤੋਂ ਪਲੱਸ ਦੀ ਉਮੀਦ ਕਰਾਂਗੇ ਇਹਦੇ ਤੋਂ।
30 ਤੋਂ ਪਲੱਸ ਦੀ ਉਮੀਦ ਹੈ ਦੋਸਤੋ। ਕਿੰਨਾ ਕਿੰਨੇ ਪਹਿਲੇ ਸੂਏ ਚ ਹੋਇਆ?
ਪਹਿਲੇ ਸੂਏ ਘਰ ਵਾਲੇ ਦੇ ਕਹਿਣ ਦੇ ਮੁਤਾਬਕ 27 28 ਲੀਟਰ ਦੁੱਧ ਵੈੜ ਨੇ ਚਵਾਇਆ।
27 ਤੋਂ 28 ਲੀਟਰ।
ਹਾਂਜੀ ਹਾਂਜੀ।
ਵੇਨਸ ਦੋਸਤੋ ਲੱਗੀ ਹੈ ਨਾ ਹਵਾਨੇ ਤੇ, ਬਹੁਤ ਵਧੀਆ ਲੱਗੀ, ਵੇਖੋ ਕਰੋ ਚੈੱਕ। ਬਾਕੀ
ਬਾਕੀ ਇਹਨਾਂ ਦੁੱਧ ਗਾੜੀ ਸਮਾਂ ਚੰਗਾ ਵਾ, ਆਂਦਾ ਕੁਝ ਨਹੀਂ ਗਾੜੀ।
ਹਾਂਜੀ, ਆਹ ਕਰੋ ਚੈੱਕ ਜੀ।
ਬਾਕੀ ਜਿੱਦਾਂ ਮਰਜ਼ੀ ਬੈਠੇ ਰਹੋ।
ਆਹ ਲਓ ਜੀ, ਪੂਰੀ ਸੀਲਸ ਲਾ ਕੇ ਜੀ, ਵੇਖ ਲਓ, ਲੈਂਥ ਵੇਖੋ ਜੀ।
ਬਿਊਟੀ ਵੀ ਚੰਗੀ ਆ, ਹਾਈਟ ਲੈਂਥ ਵੀ ਚੰਗੀ, ਸਾਰਾ ਕੁਝ ਜੀ।
ਜਰਸੀ ਦੇ ਨਾਲ ਕ੍ਰੋਸਿੰਗ ਰੱਖਦੀ?
ਹਾਂਜੀ ਹਾਂਜੀ, ਥੋੜਾ ਜਿਹਾ ਕ੍ਰੋਸਿੰਗ, ਪਿਓਰਟੀ ਨਹੀਂ ਕਹਿ ਸਕਦੇ।
ਲਓ ਜੀ, ਤੋਰੋ ਜੀ। ਸੂਆ ਦੂਜਾ ਸੂਣੀ ਆ ਦੋਸਤੋ ਤੇ ਅਜੇ ਸੂਣ ਦੇ ਵਿੱਚ ਟਾਈਮ ਆ 8 ਤੋਂ 10 ਦਿਨ ਦਾ ਜਿਹੜਾ ਪਿਆ। 30 ਲੀਟਰ ਦੁੱਧ ਵੀਰ ਕਹਿੰਦਾ ਵੀ ਪਹਿਲੇ ਸੂਏ ਚ ਪਾਇਆ। ਕੱਦ ਕਾਠ ਗਾਂ ਦਾ ਸੋਹਣਾ, ਬਾਡੀ ਲੈਂਥ ਜਿਹੜੀ ਬਹੁਤ ਵਧੀਆ। ਆਹ ਕਰੋ ਚੈੱਕ ਜੀ, ਆਹ ਜੀ ਕਰੋ।
ਇਹ ਰਹੀ ਆ ਖੁੱਲੀ ਖਹਿਰਾ ਸਾਹਿਬ, ਥੋੜਾ ਜਿਹਾ ਡਰਦੀ ਆ।
ਫਾਰਮਾਂ ਦੇ ਵਿੱਚ ਪਸ਼ੂ ਖੁੱਲੇ ਰਹਿੰਦੇ ਨੇ ਜ਼ਿਆਦਾਤਰ। ਚੈੱਕ ਕਰ ਲਓ ਦੋਸਤੋ, ਰੱਸੇ ਦਾ ਪਸ਼ੂ ਜ਼ਿਆਦਾ ਕਰ ਜਾਂਦਾ ਵਾ। ਲਓ ਜੀ, ਕਰੋ ਚੈੱਕ। ਲਓ ਜੀ, ਮੋੜੋ ਜੀ। ਆ ਲਓ ਜੀ, ਵੇਖੋ ਦੋਸਤੋ, ਕਰੋ ਚੈੱਕ। ਫੇਸ ਕੁਆਲਿਟੀ ਦੋਸਤੋ ਬਹੁਤ ਵਧੀਆ ਜੀ, ਨਿੱਕਾ ਨਿੱਕਾ ਕੰਨ। ਦੋਸਤੋ ਜਿਹੜਾ ਅਡਰ ਤਿਆਰ ਕਰੀ ਹੁੰਦੀ ਨੇ ਕਰਮਾਂ ਵਾਲੀ, ਬਹੁਤ ਵਧੀਆ, ਅਗਾੜ ਵੀ ਕਾਫੀ ਤੇ ਪਿਛਾੜ ਵੀ ਕਾਫੀ। ਚੈੱਕ ਕਰ ਲਿਓ ਜੀ।
ਬਾਕੀ ਆਪਾਂ ਹੁਣ ਆਉਂਦੇ ਆ ਮੁੱਲ ਵਾਲੇ ਪਾਸੇ, ਦਾ ਮੁੱਲ ਪੁੱਛਦੇ ਆ ਵੀਰ ਤੋਂ ਕਿੰਨਾ ਕੁ ਮੁੱਲ ਇਹਦਾ ਵੀਰ ਕਰਦਾ। ਹਰਪ੍ਰੀਤ ਜੀ, ਮੁੱਲ ਦੱਸੀ ਇਹਦਾ।
ਮੁੱਲ ਖਹਿਰਾ ਸਾਹਿਬ ਦਾ 1,20,000 ਰੁਪਈਆ ਕਰਦੇ ਆ, 1.15 ਦੀ ਹਾਂ ਨਾ ਆਪਾਂ ਦੇ ਦਾਂਗੇ।
ਕਿ 1,15,000 ਚ ਛੋੜ ਛੱਪਾ ਹੈ ਨਾ।
ਹਾਂਜੀ ਹਾਂਜੀ, ਛੋੜ ਛੱਪਾ ਕਰ ਦਾਂਗੇ, ਕੋਈ ਨਹੀਂ ਆਏਗਾ ਇਹਦਾ ਮਾਨਤਾਨ।
1,20,000 ਰੁਪਈਆ ਇਹਦੀ ਡਿਮਾਂਡ ਰੱਖੀ ਗਈ ਤੇ 1,15,000 ਚ ਤੁਹਾਡਾ ਛੋੜ ਛੱਪਾ ਮਾਨਤਾਨ ਆਇਆ ਗਿਆ ਦਾ ਮੌਕੇ ਤੇ ਜ਼ਰੂਰ ਹੋਊਗਾ। ਇਹ ਤੋਂ ਅੱਗੇ ਜਿਹੜੀ ਗਾਂ ਹਰਪ੍ਰੀਤ ਜੀ ਇਹਦੇ ਬਾਰੇ ਦੱਸੀ।
ਇਹ ਖਹਿਰਾ ਸਾਹਿਬ ਅੱਜ ਸਵੇਰ ਦੀ ਸੂਈ ਆ, ਤੇ ਕੋਈ ਆਪਾਂ ਇਹਦੇ ਥੱਲੇ 4 ਲੀਟਰ ਬੋਲਾ ਕੱਢਿਆ ਜੇ, ਇੱਕ ਟਾਈਮ ਦੀ ਚਵਾਈ ਹੋਈ ਆ, ਦੂਜੀ ਚਵਾਈ ਹੁਣ ਹੋਣੀ ਆ।
ਅੱਛਾ ਜੀ, ਇੱਕੋ ਹੀ ਚਵਾਈ ਇਹਦੀ ਕੀਤੀ ਹੈ। ਠੀਕ ਹੈ ਜੀ, ਜੇਰ ਜੂਰ ਸਾਰੀ ਪ੍ਰੋਪਰ ਜਾਏਗੀ।
ਹਾਂਜੀ ਹਾਂਜੀ, ਜੇਰ ਜੂਰ ਦੀ ਆਪਣੇ ਕੋਲ ਵੀਡੀਓ ਹੈਗੀ ਪ੍ਰੋਪਰ ਜੀ।
ਆਹ ਦੋਸਤੋ ਇਹਦੀ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਬਾ ਕਮਾਲ ਥਣ ਲੱਗਾ ਵੇਖੋ ਜੀ।
ਇਹ ਤੁਹਾਨੂੰ ਪਤਾ ਥੋੜੀ ਸੂਆ ਦੇ ਵਿੱਚ ਆਈ ਆ, ਦੂਜਾ ਸੂਆ ਸੂਈ ਆ, ਤੇ ਮੇਲ ਕਾਫ ਨੂੰ ਬੱਚੇ ਨੂੰ ਜਨਮ ਦਿੱਤਾ ਇਹਨੇ।
ਹਾਂਜੀ, ਆਹ ਲਓ ਜੀ, ਚੈੱਕ ਕਰ ਲਓ
ਦੁੱਧ 24-25 ਲੀਟਰ ਆਰਾਮ ਨਾਲ ਹੀ ਭਰ ਦੂਗੀ।
ਦੋਸਤੋ। ਠੀਕ ਹੈ ਜੀ, ਲਓ ਜੀ ਦੋਸਤੋ ਕਰੋ ਚੈੱਕ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਇਹ ਦੋਸਤੋ HF ਦੇ ਨਾਲ ਕ੍ਰੋਸ ਸੰਗ ਰੱਖਦੀ ਹੈ। ਬਹੁਤ ਵਧੀਆ ਅਡਰ ਲੱਗਾ ਦੋਸਤੋ, ਇਹਨੂੰ ਵੇਖੋ ਕਰੋ ਚੈੱਕ ਜੀ।
ਥਾਣ ਵੀ ਬਿਲਕੁਲ ਹੱਥੀ ਚਵਾਈ ਵਾਲਾ, ਜਿਸ ਤਰ੍ਹਾਂ ਮਰਜ਼ੀ ਕੋਈ ਚੋਈ ਜਾਵੇ।
ਹਾਂਜੀ, ਨਿਖੜਵੇਂ ਲੱਗੇ ਚਾਰੇ ਥਣ, ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ। ਧਾਰਾਂ ਧੂਰਾ ਵੀਰ ਚਾਰੇ ਥਣਾਂ 'ਚ ਬਰਾਬਰ ਆਉਂਦੀਆਂ।
ਮੈਂ ਨਾ ਇਹ ਬਿਲਕੁਲ ਓਕੇ ਆ ਜੀ, ਬਾਕੀ ਕੋਈ ਵੀ ਆਪਦੀ ਆ ਕੇ ਤਸੱਲੀ ਕਰ ਸਕਦਾ।
ਆਹ ਲਓ ਜੀ ਦੋਸਤੋ, ਉਲਟ ਗਹਿਣੀ ਵਾਲੇ ਪਾਸੇ ਚੈੱਕ ਕਰਵਾ ਦੇਣਾ। ਆਹ ਵੇਖੋ ਜੀ, ਕਰੋ ਚੈੱਕ ਜੀ ਦੋਸਤੋ, ਇਹੋ ਜਿਹੇ ਥਣ ਬਹੁਤ ਘੱਟ ਮਿਲਦੇ ਗਾਵਾਂ ਦੇ ਵਿੱਚ।
ਅਜੇ ਜਿਉਂ ਜਿਉਂ ਦੁੱਧ ਤੇ ਆਈ ਇਹਨੇ ਹੌਲੀ ਹੌਲੀ ਹੋਰ ਬਣਦੀ ਜਾਣਾ ਅੰਦਰ।
ਦੱਸੋ ਜੀ ਮੁੱਲ ਦਾ।
ਇਹਦਾ ਖੈਰਾ ਸਾਹਿਬ 75,000 ਰੁਪਈਆ ਜੀ।
75,000,
ਹਾਂਜੀ ਹਾਂਜੀ, ਇਹ 72,000 ਦੀ ਦੇ ਦਾਂਗੇ ਆਪਾਂ।
72,000 ਦੀ ਡਿਮਾਂਡ ਦੋਸਤੋ ਰੱਖੀ ਗਈ ਹੈ ਇਹਦੀ 75,000 ਰੁਪਇਆ ਤੇ 72,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਛੋੜ ਛੱਪਾ ਜ਼ਰੂਰ ਹੋਊਗਾ।
ਹਾਂਜੀ,
ਆਓ ਜੀ ਉਦੋਂ ਅੱਗੇ 3 ਨੰਬਰ ਦੀ ਦੱਸੀਏ ਡਿਟੇਲ।
ਇਹ ਖੈਰਾ ਸਾਹਿਬ ਇਹਨੂੰ 2 ਦਿਨ ਹੋ ਗਏ ਸੂਈ ਨੂੰ, ਤੇ ਇਹਦੇ ਥੱਲੇ ਕੋਈ ਆਪਾਂ ਹੁਣ 13-14 ਲੀਟਰ ਬੋਲਾ ਜਿਹੜਾ ਤਿਆਰ ਆ, ਜਾਣੀ ਕਿ ਦੁੱਧ 24 22 ਤੋਂ ਬਾਅਦ 23-24 ਲੀਟਰ ਭਰ ਦੂਗੀ ਇਹ ਵੀ।
ਅੱਛਾ ਜੀ, 13-14 ਕਿਲੋ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਹੈ ਨਾ।
ਸਟਾਰਟਿੰਗ ਕੀਤੀ ਹੈ ਜੀ।
ਸੂਆ ਕਿੰਨਵਾਂ ਸੂਈ?
ਸੂਆ ਦੂਜਾ ਜੀ, ਇਹਦੇ ਮਗਰੇ ਵੱਛਾ ਜੀ।
ਅੱਛਾ, ਇਹਦੇ ਮਗਰ ਬੱਚਾ ਜੀ, ਇਹਦੇ ਮਗਰ ਬੱਚਾ ਜੀ, ਚੈੱਕ ਕਰ ਲਓ।
ਥਣ ਇਹਦਾ ਵੀ ਹੱਥੀ ਚਵਾਈ ਵਾਲਾ ਜੀ।
ਲਓ ਜੀ ਕਰੋ ਚੈੱਕ ਇਹਦੀ ਦੋਸਤੋ, ਸ਼ਾਈਨਿੰਗ ਵੇਖੋ, ਬਹੁਤ ਵਧੀਆ ਅਡਰ ਕੁਆਲਿਟੀ। 13-14 ਲੀਟਰ ਜਿਹੜੀ ਆ ਬੋਲੇ ਤੋਂ ਸਟਾਰਟਿੰਗ ਹੈ, 23-24 ਲੀਟਰ ਦੀ ਉਮੀਦ ਕਰਦਾ ਵੀਰ।
ਬਾਕੀ ਇਹਦੀ ਲੈਂਥ ਬਹੁਤ ਆ, ਹਾਈਟ ਬਹੁਤ ਆ ਇਹਦੀ ਵੀ।
ਆਹ ਕਰ ਲਓ ਚੈੱਕ ਜੀ ਦੋਸਤੋ। ਲਿਆਓ ਜੀ ਮੋੜੋ ਜੀ,
ਬਾਕੀ ਠੰਡੀ ਸੀਲ ਸਲਾ ਕੇ ਵੀ ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਜਾ ਥੱਲੇ।
ਕਰੋ ਫੇਸ ਕੁਆਲਿਟੀ ਚੈੱਕ ਜੀ ਦੀ। ਦੋਸਤੋ ਬਹੁਤ ਵਧੀਆ ਕੁਆਲਿਟੀ ਵਾਲੇ ਥਣ ਕਰ ਲਓ ਚੈੱਕ। ਬੈਕ ਸਾਈਡ ਤੋਂ ਵਿਖਾ ਦਿੰਦਾ ਕਰਾਂ ਅਡਰ ਦਾ, ਵੇਖੋ ਕਰੋ ਚੈੱਕ। ਚਵਾਈ ਚੁਈ ਬਹੁਤ ਵਧੀਆ ਲੱਗੀ ਵੀਰ ਕਹਿੰਦਾ। ਲਓ ਜੀ ਹਾਂਜੀ ਹਰਪ੍ਰੀਤ ਜੀ।
ਮੁੱਲ ਇਹਦਾ ਵੀ ਖੈਰਾ ਸਾਹਿਬ ਓਨਾ ਹੀ 75,000 ਤੇ 72,000 ਦੀ ਦੇ ਦਾਂਗੇ ਵੀ ਆਪਾਂ।
ਇਹ ਵੀ 72,000 ਦਾ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਸੇਮ ਦੋਸਤੋ,
ਬਾਕੀ ਜੋੜਾ ਲਊ ਕੋਈ ਤੇ ਉਹਦਾ ਮਾਣ ਤਾਨ ਹੋਰ ਹਿਸਾਬ ਨਾਲ ਕਰਦਾ।
ਸੇਮ ਰੇਟ ਦੋਵਾਂ ਗਾਵਾਂ ਦਾ, 75,000 ਰੁਪਈਆ ਡਿਮਾਂਡ ਤੇ ਇਹਦੇ ਵੀ 72,000 ਚੋਂ ਮਾਣ ਤਾਣ ਹੋਊਗਾ ਜੀ। ਤੇ ਇਹ ਤੋਂ ਅੱਗੇ ਆ ਗਿਆ ਜੀ ਹਰਪ੍ਰੀਤ ਜੀ 4 ਨੰਬਰ।
ਇਹ ਜਰਸੀ ਹੈ ਜੀ, ਪਹਿਲਾ ਸੂਆ ਸੂਈ ਆ।
ਲਓ ਜੀ, ਪਹਿਲਾ ਸੂਆ ਜਰਸੀ, ਕਰੋ ਚੈੱਕ ਜੀ।
ਹਾਂਜੀ, ਤੇ ਕੋਈ 11-12 ਲੀਟਰ ਬੋਲਾ ਹੀ ਹੈ ਤੇ ਮਗਰ ਵੱਛੀ ਹੈ ਜੀ।
ਇਹਦੇ ਮਗਰ ਵੱਛੀ ਦੋਸਤੋ।
ਇਹਨੂੰ 3-4 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਲਓ ਜੀ, ਇਹਨੇ ਦੋਸਤੋ ਫੀਮੇਲ ਨੂੰ ਜਨਮ ਦਿੱਤਾ ਜੀ। ਚੈੱਕ ਕਰ ਲਓ ਇਹਦੇ ਗਾਂ ਦਾ ਕੱਦ ਕਾਠ, ਰਾਜੀ ਪੂਰੀ, ਜੰਮੀ ਪਲੀ ਪੂਰੀ। ਕਿੰਨਾ ਦੱਸਿਆ ਜੀ ਦੁੱਧ?
ਦੁੱਧ ਇਹ ਥੱਲੇ ਖੈਰਾ ਸਾਹਿਬ 10 ਤੋਂ 12 ਲੀਟਰ।
10 ਤੋਂ 12 ਲੀਟਰ ਹੈ ਨਾ।
ਇਹ ਯਾਨੀ ਕਿ ਸਮਝ ਲਓ ਵੀ ਬੋਲਾ ਹੀ ਆ, ਇਹ ਕੱਚਾ ਦੁੱਧ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਅਜੇ ਦੋਸਤੋ ਬੋਲੇ ਦੇ ਵਿੱਚ ਹੀ ਆ, ਤਕਰੀਬਨ ਪੂਰਾ ਅਜੇ ਦੁੱਧ ਬਣਿਆ ਬਣੇਗਾ ਜੀ। ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਚੈੱਕ ਕਰ ਲਓ। ਪਹਿਲਾ ਸੂਆ ਸੂਈ ਦੋਸਤੋ ਗਾਂ ਇਹਦੇ ਮਗਰ ਵੱਛੀ ਹੈ। ਲਓ ਜੀ, ਚੈੱਕ ਕਰ ਲਓ। ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਤਸੱਲੀ ਇੱਕ ਵਾਰੀ ਜ਼ਰੂਰ ਕਰਿਆ ਕਰੋ। ਹਾਂਜੀ ਹਰਪ੍ਰੀਤ ਜੀ।
ਇਹਦਾ ਖੈਰਾ ਸਾਹਿਬ ਛੋਟਾ ਹੀ ਆ ਭਾ।
ਹਾਂਜੀ,
ਇਹਦਾ ਮੁੱਲ 58,000 ਤੇ 55,000 ਦੀ ਹਾਂ ਨਾਲ ਦੇ ਦਾਂਗੇ ਆਪਾਂ।
55,000 ਦੀ ਹਾਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
58,000 ਰੁਪਈਆ ਡਿਮਾਂਡ ਤੇ 55,000 ਦੇ ਵਿੱਚੋਂ ਵੀਰ ਕਹਿੰਦਾ ਆਇਆ ਗਿਆ ਦਾ ਮਾਣ ਤਾਣ ਛੋੜ ਛੱਪਾ ਜਿਹੜਾ ਜ਼ਰੂਰ ਹੋਊਗਾ। ਇਹ ਤੋਂ ਅੱਗੇ ਆ ਗਿਆ ਜੀ ਲਾਸਟ ਪੀਸ,
ਇਹਨੂੰ ਖੈਰਾ ਸਾਹਿਬ ਕੋਈ 10 ਤੋਂ 12 ਦਿਨ ਹੋ ਗਏ ਸੂਈ ਨੂੰ, ਇਹਦੇ ਮਗਰੇ ਵੱਛਾ ਹੀ ਆ ਜੀ।
ਇਹਦੇ ਮਗਰ ਬੱਚਾ ਜੀ।
ਤੇ ਇਹਦਾ ਵਿਖਾਵਾ ਘੱਟ ਆ, ਬਾਕੀ ਦੁੱਧ 16 ਤੋਂ 17 ਲੀਟਰ ਜਾਂ ਮਰਜ਼ੀ ਆਪਣੀ ਆ ਕੇ ਤਸੱਲੀ ਨਾਲ ਚੋਲੇ।
ਦੋਸਤੋ ਇਹਦੀ ਨਾ ਆਹ ਇੱਕ ਬੜੀ ਵਧੀਆ ਕਮਾਲ ਦੀ ਚੀਜ਼ ਹੈ। ਵੇਖੋ ਜੀ, ਇਹਦੀ ਹਵਾਨ ਜਿਹੜੀ ਲੱਗੀ ਹੋਈ ਜੀ, ਵੇਖੋ ਹਵਾਨੇ ਦੇ ਵੇਖੋ ਬਹੁਤ।
ਸਿਰਫ ਇਹਦਾ ਵਿਖਾਵਾ ਨਹੀਂ ਕਰਦੀ ਕੋਈ ਵੀਰ, ਇਹਨਾਂ ਇਹ ਵਿਖਾਵਾ ਨਹੀਂ ਹੈਗਾ, ਵਿਖਾਵਾ ਘੱਟ ਆ, ਦੁੱਧ ਜਿਸ ਤਰ੍ਹਾਂ ਮਰਜ਼ੀ 16-17 ਲੀਟਰ ਜਾਣਗੀ, ਅਗਾਉਣ ਵਾਲੇ ਸਮੇਂ 'ਚ 20 ਲੀਟਰ ਦੁੱਧ ਭਰ ਦੂਗੀ ਆਰਾਮ ਨਾਲ ਜੀ।
ਠੀਕ ਹੈ ਜੀ। ਬਾਕੀ ਦੋਸਤੋ ਤਸੱਲੀ ਤੁਸੀਂ ਕਰ ਲੈਣੀ ਹੈ। ਵਿਖਾਵਾ ਵੀਰ ਕਹਿੰਦਾ ਵੀ ਘੱਟ ਰੱਖਦੀ ਹੈ ਥੋੜਾ ਜਿਹਾ ਹਵਾਨੇ ਦਾ। ਆ ਲਓ ਜੀ, ਕਰ ਲਓ ਚੈੱਕ।
ਚਵਾਈ ਚੂਈ ਦੀ ਬਿਲਕੁਲ ਓਕੇ ਹੈ ਜੀ।
ਠੀਕ ਹੈ ਜੀ। ਦੋਸਤੋ ਤਿੰਨ ਗਾਵਾਂ ਦੇ ਮਗਰ ਜਿਹੜੇ ਬੱਚੇ ਵੱਛੇ ਤੇ ਇੱਕ ਦੇ ਮਗਰ ਵੱਛੀ ਹੈ ਤੇ ਇੱਕ ਗਾਂ ਗੱਭਣ ਹੈ ਜੀ। ਇਹ ਸੂਆ ਕਿੰਨਾ ਸੂਈ?
ਇਹ ਦੂਜਾ ਜੀ।
ਇਹ ਦੂਜਾ ਸੂਆ ਸੂਈ। ਲਓ ਜੀ ਦੋਸਤੋ, ਤਕਰੀਬਨ ਗਾਵਾਂ ਸਾਰੀਆਂ ਦੂਜਾ ਦੂਜਾ ਸੂਆ ਸੂਈ, ਇੱਕ ਗਾਂ ਪਹਿਲਾ ਸੂਆ ਸੂਈ। ਹਰਪ੍ਰੀਤ ਜੀ, ਇਹਦਾ ਕੀ ਮੁੱਲ ਕਰਨਾ ਹੈ?
ਇਹਦਾ ਖੈਰਾ ਸਾਹਿਬ 65,000 ਤੇ 62,000 ਦੀ ਦੇ ਦਾਂਗੇ ਆਪਾਂ।
65,000 ਰੁਪਇਆ ਡਿਮਾਂਡ, 62,000 ਚੋਂ ਆਇਆ ਗਿਆ ਦਾ ਮਾਨਤਨ ਹੈ ਨਾ।
ਹਾਂਜੀ, ਤੇ 62 ਦੀ ਦੇ ਦਾਂਗੇ। ਹਾਂਜੀ ਹਾਂਜੀ।
ਪੰਜ ਨਗ ਦੋਸਤੋ ਦਿਖਾਤੇ ਆ, ਰੇਟ ਵੀਰ ਨੇ ਕੱਲੀ ਕੱਲੀ ਗਾਂ ਦਾ ਦੱਸਤਾ ਵਾ।
ਜਿਹੜਾ ਨਗ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਦਾ ਫੋਨ ਨੰਬਰ ਚੱਲੂਗਾ ਸਕਰੀਨ ਤੇ, ਵੀਰ ਨਾਲ ਫੋਨ ਤੇ ਕਰਿਓ ਗੱਲਬਾਤ। ਬਾਕੀ ਦੋਸਤੋ, ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੱਡੇ ਸਭਰਾ, ਤਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਪ੍ਰੀਤ ਸਿੰਘ ਨਾਮ ਵੀਰ ਦਾ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ 8437933549 ਜੀ, 8437933549।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।